ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਇਹ ਦੋ ਬੇਨਤੀਆਂ ਕਰਨ ਆਇਆ ਹਾਂ ਸੰਗਤ ਜੀ ਕਿ ਅਠਾਈ ਤਰੀਕ ਨੂੰ ਖਾਲਿਸਤਾਨ ਰੈਫਰੈਂਡਮ ਦੀਆਂ ਵੋਟਾਂ ਪੈਣੀਆਂ ਨੇ ਤੇ ਵੋਟਾਂ ਦੀ ਜਿਹੜੀ ਲੋਕੇਸ਼ਨ ਹੈਗੀ ਆ ਜੀ, ਉਹ ਟਾਊਨ ਹਾਲ ਮਿਊਨਿਸਪਲ ਜਿਹੜੀ ਆਫਿਸ ਹੈਗੀ ਆ, ਉਹਦੇ ਸਾਹਮਣੇ ਸਰਕਾਰ ਨੇ ਤੁਹਾਨੂੰ ਬਿਲਡਿੰਗ ਦਿੱਤੀ ਹੈ ਕਿ ਇੱਥੇ ਵੋਟਾਂ ਕਰਾਓ। ਹੁਣ ਇੱਕ ਸਵਾਲ ਦੇ ਉੱਤੇ ਮੈਂ ਚਰਚਾ ਕਰਨੀ ਹੈ ਕਿ ਅਸੀਂ ਖਾਲਿਸਤਾਨ ਕਿਉਂ ਮੰਗਦੇ ਹਾਂ। ਸਾਡੇ ਪਰਿਵਾਰ ਵੀ ਬੜੀ ਦੇਰ ਦੇ canada, America ਜਾ ਕੇ ਵਸ ਗਏ, ਮੌਜਾਂ ਕਰਦੇ ਸੀ, ਡੇਢ ਲੱਖ ਦੀ ਗੱਡੀ ਤੇ ਅਸੀਂ ਘੁੰਮਦੇ ਸੀ ਤੇ ਸਾਡੇ ਪਰਿਵਾਰ ਸਾਨੂੰ ਕਹਿੰਦੇ ਸੀ, ਓਏ ਸਿੱਖੋ, ਤੁਸੀਂ ਸਿੱਖਾਂ ਦੇ ਮੁੰਡੇ ਆ, ਗੁਰਦੁਆਰਾ ਸਾਹਿਬ ਜਾਓ। ਅਸੀਂ ਗੁਰਦੁਆਰਾ ਸਾਹਿਬ ਆਏ, ਗ੍ਰੰਥੀ ਸਿੰਘ ਅਰਦਾਸ ਕਰਦਾ ਸੀ, ਅਰਦਾਸੀਆ ਸਿੰਘ ਖੜ ਕੇ, ਜਿੰਨਾ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ, ਤਿੰਨਾਂ ਦਾ ਧਿਆਨ ਧਰ ਕੇ ਖਾਲਸਾ ਜੀ ਬੋਲਣਾ ਜੀ ਵਾਹਿਗੁਰੂ। ਤੇ ਉਸ ਅਰਦਾਸ ਤੋਂ ਬਾਅਦ ਉਹਨਾਂ ਨੇ ਇੱਕ ਦੋਹਰਾ ਪੜਿਆ ਕਿ ਰਾਜ ਕਰੇਗਾ ਖਾਲਸਾ, ਆਖੀ ਰਹੇ ਨਾ ਕੋਏ। ਅਸੀਂ ਪੁੱਛ ਲਿਆ ਕਿ ਸਿੰਘ ਸਾਹਿਬ, ਇਹ ਕੀ ਪੜਿਆ ਹੈ ਤੁਸੀਂ? ਉਹਨਾਂ ਨੇ ਕਿਹਾ ਕਿ ਨੰਦ ਲਾਲ ਸੁਣੋ ਇਹ ਸਾਚ, ਪ੍ਰਗਟ ਕਰੂੰ ਮੈਂ ਆਪਣੋ ਰਾਜ, ਰਾਜ ਕਰੇਗਾ ਖਾਲਸਾ, ਇਹ ਤੁਹਾਡੇ ਗੁਰੂ ਦਾ ਹੁਕਮ ਹੈ। ਤੇ ਫਿਰ ਅਸੀਂ ਲਕੀਰ ਖਿੱਚ ਦਿੱਤੀ ਕਿ ਸਾਨੂੰ ਹੁਣ ਇਹ ਦੱਸਣ ਦੀ ਲੋੜ ਨਹੀਂ ਹੈ ਕਿ ਅਸੀਂ ਖਾਲਿਸਤਾਨ ਕਿਉਂ ਮੰਗਦੇ ਹਾਂ। ਸਾਨੂੰ ਕਿਸੇ ਦੇਸ਼ ਦੀ ਸਰਕਾਰ ਕੋਲੋਂ ਪੁੱਛਣ ਦੀ ਲੋੜ ਨਹੀਂ ਹੈ, ਕਿਸੇ ਕਥਾਵਾਚਕ ਕੋਲੋਂ ਇਹ ਪੁੱਛਣ ਦੀ ਲੋੜ ਨਹੀਂ ਹੈ ਕਿ ਕਿਉਂ ਮੰਗਦੇ ਆ, ਇਹ ਤੁਹਾਡੇ ਗੁਰੂ ਦਾ ਹੁਕਮ ਹੈ। ਤੁਸੀਂ ਕਦੀ ਅਰਦਾਸ ਨਹੀਂ ਸੁਣੀ ਤੇ ਅੱਜ ਸੁਣ ਕੇ ਜਾਓ ਫਿਰ ਸਾਰੇ ਜਣੇ ਕਿ ਅਰਦਾਸ ਦੇ ਵਿੱਚ ਗੁਰੂ ਦਾ ਹੁਕਮ ਕੀ ਹੈ ਤੁਹਾਡੇ ਲਈ। canada 'ਚ ਕਿਉਂ ਮੰਗਦੇ ਆ, ਸਾਨੂੰ ਰੋਜ਼ ਇਹ ਸਵਾਲ ਪੁੱਛਿਆ ਜਾਂਦਾ ਹੈ। ਇੱਕ ਸਾਖੀ ਛੋਟੀ ਜਿਹੀ ਮੈਂ ਸੁਣਾ ਦੇਣੀ ਹੈ। ਪਹਿਲੀ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਸੁਮੇਰ ਪਰਬਤ ਤੇ ਸਿੱਧਾਂ ਦੇ ਕੋਲ ਜਾਂਦੇ ਨੇ। ਸਿੱਧ ਕਹਿੰਦੇ, ਬਾਲੇ ਉਹ ਜਵਾਨਾ, ਤੂੰ ਇੱਥੇ ਕਿਉਂ ਆਇਆ? ਇੱਥੇ ਸਾਡੇ ਕੋਲ ਕੋਈ ਨਹੀਂ ਆਉਂਦਾ। ਪਾਤਸ਼ਾਹ ਕਹਿੰਦੇ, ਸਾਰੀ ਦੁਨੀਆ ਦਾ ਤੁਸੀਂ ਮਹਾਂਪੁਰਸ਼ ਹੋ, ਗਿਆਨੀ ਹੋ ਤੇ ਖਜ਼ਾਨਾ ਲੈ ਕੇ ਤੁਸੀਂ ਇੱਥੇ ਬੈਠੇ ਹੋ। ਮੈਂ ਪਹਿਲਾਂ ਕਿਹਾ ਤੁਹਾਨੂੰ ਸੁਧਾਰਿਆ ਮੈਂ ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹੁੰਦਾ ਕਿ ਜਦੋਂ ਤੁਹਾਡੇ ਨਿੱਜ ਦੀ ਗੱਲ ਆਈ canada ਦੇ ਵਿੱਚ, ਤੁਹਾਨੂੰ ਪਤਾ ਸੀ ਕਿ ਭਾਰਤ ਦੇ ਵਿੱਚ ਤੁਹਾਡਾ ਕੁਝ ਨਹੀਂ ਬਣਨਾ, ਤੁਹਾਡੇ ਬੱਚਿਆਂ ਦਾ ਕੋਈ ਭਵਿੱਖ ਨਹੀਂ ਹੈ, ਤੁਹਾਡੇ ਕੋਲ ਪੂੰਜੀ ਕੋਈ ਨਹੀਂ ਬਚਣੀ, ਜ਼ਮੀਨਾਂ ਚੋਂ ਨਿਕਲਦਾ ਕੱਖ ਨਹੀਂ ਹੈ। ਚਲੋ ਇਹ ਪਾਸਪੋਰਟ ਕਰ ਲਓ, ਏਜੰਟਾਂ ਨੂੰ ਪੈਸੇ ਦੇ ਲਓ, ਰਿਸ਼ਤੇਦਾਰਾਂ ਦੇ ਹਾੜੇ ਕੱਢ ਲਓ, canada ਚੱਲ ਜਾਈਏ ਕਿਸੇ ਨਾ ਕਿਸੇ ਤਰ੍ਹਾਂ। ਜਦੋਂ ਤੁਹਾਡੇ ਨਿੱਜ ਦੀ ਗੱਲ ਸੀ ਤੇ canada ਸਹੀ ਸੀ, ਤੇ ਅੱਜ ਜਦੋਂ ਅਸੀਂ ਗੁਰੂ ਦੇ ਰਾਜ ਦੇ ਲਈ ਤੁਹਾਡੇ ਕੋਲ ਆਏ ਆ ਤੇ ਤੁਸੀਂ ਕਹਿੰਦੇ ਹੋ ਇੱਥੇ ਕਿਉਂ ਗੱਲ ਕਰਦੇ ਹੋ, ਉੱਥੇ ਜਾ ਕੇ ਕਰੋ, ਤੇ ਤੁਸੀਂ ਕਿਹੜੀ ਧਰਤੀ ਤੋਂ ਆਏ ਹੋ? ਅੱਜ ਸਮਾਂ ਬੜਾ ਸੀਮਤ ਹੈ, ਤੱਥ ਤੁਹਾਨੂੰ ਫੇਰ ਕਿਸੇ ਦਿਨ ਦੱਸਣੇ ਨੇ।
ਮੈਂ ਦਸ ਪੁਆਇੰਟ ਦੱਸ ਕੇ ਫਤਿਹ ਬੁਲਾ ਦੇਣੀ ਹੈ। ਕਿਸ ਦਿਨ ਵਿਸਤਾਰ ਦੇ ਨਾਲ ਭਾਈ ਸਾਹਿਬ ਨੇ ਕਿਹਾ ਜੀ ਖੁੱਲ੍ਹਾ ਟਾਈਮ ਤੁਹਾਨੂੰ ਦਿਆ ਕਰਾਂਗੇ, ਤੁਸੀਂ ਕੱਲਾ ਕੱਲਾ ਤੱਥ ਇਹਨਾਂ ਦੇ ਗੱਲ ਪਾਉਣਾ ਹੈ। ਧਾਰਮਿਕ ਗੱਲ ਕਰਕੇ ਮੈਂ ਸਮਾਪਤੀ ਕਰ ਦੇਣੀ ਹੈ। ਰਾਜਨੀਤਿਕ ਆਰਥਿਕ ਗੱਲਾਂ ਤੁਹਾਨੂੰ ਦੱਸਾਂਗੇ ਕਿ ਕਿਉਂ ਰਾਜ ਚਾਹੀਦਾ ਹੈ ਤੁਹਾਨੂੰ। ਮੇਰੀਆਂ ਇਹਨਾਂ ਗੱਲਾਂ ਦਾ ਜਵਾਬ ਤੁਸੀਂ ਦੇਣਾ ਹੈ। ਗੁਰੂ ਕਰਕੇ ਤੁਸੀਂ ਬੈਠੇ ਹੋ, ਸਿੱਖ ਗੁਰੂ ਗ੍ਰੰਥ ਸਾਹਿਬ ਕਰਕੇ ਹੈ। ਤੇ ਜੇ ਤੁਹਾਡਾ ਗੁਰੂ ਉਸ ਧਰਤੀ ਤੇ ਸੁਰੱਖਿਅਤ ਨਹੀਂ ਹੈ, ਤੁਸੀਂ ਉਹਦੀ ਰਾਖੀ ਨਹੀਂ ਕਰ ਸਕਦੇ, ਤੇ ਫਿਰ ਸਾਡਾ ਕਾਹਦਾ ਜਿਉਣਾ ਰਹਿ ਗਿਆ? ਛੇ ਜੂਨ ਪਿਛਲੇ ਸਾਲ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਅੰਮ੍ਰਿਤ ਸਰੋਵਰ 'ਚ ਤੰਬਾਕੂ ਸੁੱਟਿਆ ਜਾਂਦਾ ਹੈ। ਜੇ ਸੰਗਤ ਜੀ ਤੁਹਾਨੂੰ ਉਸ ਤੰਬਾਕੂ ਸੁੱਟੇ ਦਾ ਕੋਈ ਫਰਕ ਨਹੀਂ ਪੈਂਦਾ, ਤੁਸੀਂ ਨਾ ਦੇ ਵਿੱਚ ਵੋਟ ਪਾ ਦਿਓ ਕਿ ਅਸੀਂ ਇੰਡੀਆ ਦੇ ਨਾਲ ਰਹਿਣਾ ਹੈ, ਸਾਨੂੰ ਸਾਡਾ ਰਾਜ ਨਹੀਂ ਚਾਹੀਦਾ। ਤਖਤ ਸ੍ਰੀ ਕੇਸਗੜ੍ਹ ਸਾਹਿਬ, ਗੁਰੂ ਨੇ ਜਿੱਥੇ ਖਾਲਸਾ ਸਾਜਿਆ ਹੈ, ਬੀੜੀਆਂ ਲੈ ਕੇ ਤੰਬਾਕੂ ਲੈ ਕੇ ਗ੍ਰੰਥੀ ਸਿੰਘ ਦੇ ਕੋਲੋਂ ਮਾਈਕ ਖੋਹਣ ਪੈ ਜਾਂਦਾ। ਸਵੇਰ ਦੇ ਚਾਰ ਵਜੇ ਗ੍ਰੰਥੀ ਸਿੰਘ ਆਸਾ ਕੀ ਵਾਰ ਪੜ੍ਹਦੇ ਨੇ। ਜੇ ਇਸ ਗੱਲ ਦਾ ਕੋਈ ਫਰਕ ਨਹੀਂ ਹੈ ਤੇ ਤੁਸੀਂ ਨਾ 'ਚ ਵੋਟਾਂ ਪਾ ਦਿਓ। ਸ਼੍ਰੀ ਦਰਬਾਰ ਸਾਹਿਬ ਦੇ ਅੰਦਰ ਸਭ ਨੇ ਦੇਖਿਆ ਕਿ ਕਿਸ ਤਰ੍ਹਾਂ ਇੱਕ ਬੰਦਾ ਗੁਰੂ ਦੀ ਬੇਅਦਬੀ ਕਰਨ ਦੇ ਲਈ ਅੰਦਰ ਵੜ ਜਾਂਦਾ ਹੈ। ਜੇ ਇਸ ਗੱਲ ਦਾ ਕੋਈ ਫਰਕ ਨਹੀਂ ਪੈਂਦਾ ਤੇ ਤੁਸੀਂ ਨਾ ਦੇ ਵਿੱਚ ਵੋਟਾਂ ਪਾਉਣੀਆਂ ਨੇ। ਹਿੰਦੁਸਤਾਨ ਦੀ ਸਰਕਾਰ ਦਾ ਆਪਣਾ ਰਿਕਾਰਡ ਹੈ, ਦਸਾਂ ਘੰਟਿਆਂ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ, ਗੁਟਕਾ ਸਾਹਿਬ ਦੀ, ਪੋਥੀ ਸਾਹਿਬ ਦੀ, ਸੁਖਮਨੀ ਸਾਹਿਬ ਦੀ ਇਹ ਬੇਅਦਬੀ ਹੁੰਦੀ ਹੈ, ਇਹ ਜਿਹੜੀ ਕੇਸ ਦਰਜ ਹੁੰਦੇ ਆ, ਇਹ ਰਿਕਾਰਡਡ ਹੈ ਤੇ ਉਹਦਾ ਪਤਾ ਨਹੀਂ ਕਿੰਨੀ ਹੁੰਦੀ। ਜੇ ਬੇਅਦਬੀ ਦਾ ਕੋਈ ਤੁਹਾਨੂੰ ਫਰਕ ਨਹੀਂ ਹੈ, ਨਾ ਚ ਵੋਟਾਂ ਪਾ ਦਿਓ ਕਿ ਸਾਨੂੰ ਨਹੀਂ ਰਾਜ ਚਾਹੀਦਾ ਗੁਰੂ ਦਾ। ਸੋਧਾ ਸਾਧ ਦਾ ਬਲਾਤਕਾਰੀ ਉਸ ਬਾਬੇ ਦਾ ਕੇਸ ਸਭ ਨੂੰ ਪਤਾ ਹੈ। ਜੇ ਤਾਂ ਸਿੱਖੋ ਉਸ ਨੂੰ ਕਿਸੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮਾਮਲੇ 'ਚ, ਸਿੱਖਾਂ ਦੇ ਗੋਲੀਆਂ ਵੱਜਣ ਦੇ ਮਾਮਲੇ 'ਚ, ਬਰਗਾੜੀ 'ਚ ਪਾੜੇ ਗਏ ਅੰਗਾਂ ਦੇ ਮਾਮਲੇ 'ਚ ਕਿਸੇ ਹਿੰਦੁਸਤਾਨ ਦੀ ਸਰਕਾਰ ਨੇ ਸਜ਼ਾ ਕਰ ਦਿੱਤੀ ਹੋਵੇ ਤੇ ਤੁਸੀਂ ਨਾ ਚ ਵੋਟਾਂ ਪਾ ਦਿਓ ਵੀ ਇਹ ਝੂਠ ਬੋਲਦੇ ਨੇ, ਕਿਉਂ ਖਾਲਿਸਤਾਨ ਦੀ ਮੰਗ ਕਰਦੇ ਨੇ। ਦੋ ਕੇਸ ਸੀ ਸੌਦਾ ਸਾਧ ਦੇ ਉੱਤੇ, ਅੱਧੇ ਘੰਟੇ ਦੇ ਵਿੱਚ ਜ਼ਮਾਨਤ ਦੇ ਦਿੱਤੀ ਗਈ ਉਸ ਨੂੰ। ਤੇ ਤੁਹਾਡੇ ਸਤਾਈ ਸਾਲ, ਸਤਾਈ ਸਤਾਈ ਬਾਈ ਬਾਈ ਸਾਲ ਉਹ ਚਲੇ ਜੇਲ੍ਹਾਂ 'ਚ ਬੈਠੇ ਸਜ਼ਾਵਾਂ ਪੂਰੀਆਂ ਕਰ ਗਏ ਨੇ ਤੇ ਉਹਨਾਂ ਨੂੰ ਕਹਿੰਦੇ ਜ਼ਮਾਨਤ ਤੱਕ ਨਹੀਂ ਦਿੱਤੀ ਜਾ ਸਕਦੀ। ਅੱਠ ਵਾਰ ਉਹ ਬਲਾਤਕਾਰੀ ਬਾਬਾ ਜ਼ਮਾਨਤ ਦੇ ਉੱਤੇ ਬਾਹਰ ਆ ਗਿਆ। ਜੇ ਤੁਹਾਨੂੰ ਇਸ ਗੱਲ ਦਾ ਕੋਈ ਫਰਕ ਨਹੀਂ, ਸਾਡੇ ਅੰਦਰ ਦਰਦ ਹੈ, ਜੇ ਗੁਰੂ ਦੀ ਬੇਅਦਬੀ ਦਾ ਕੋਈ ਫਰਕ ਨਹੀਂ ਹੈ ਤਾਂ ਨਾ ਚ ਵੋਟਾਂ ਪਾਉਣੀਆਂ ਨੇ। ਹਰਿਆਣੇ ਦੇ ਵਿੱਚ ਪਰਸੋਂ ਸਿੱਖਾਂ ਦੇ ਘਰ ਢਾਏ ਨੇ, ਬਾਰਡਰ ਦੇ ਉੱਤੇ ਸ਼ੁਭਕਰਨ ਸਿੰਘ ਮੁੰਡੇ ਦੇ ਗੋਲੀ ਮਾਰੀ ਹੈ ਸਰਕਾਰ ਨੇ ਤੇ ਅੱਜ ਉਹਨਾਂ ਦੀ ਕੋਰਟ ਨੇ ਨਿਰਣਾ ਦੇ ਦਿੱਤਾ। ਕੋਰਟ ਕਹਿੰਦੀ ਸਰਕਾਰ ਨੇ ਨਹੀਂ ਗੋਲੀ ਮਾਰੀ, ਪੁਲਿਸ ਵਾਲਿਆਂ ਨੇ ਗੋਲੀ ਨਹੀਂ ਮਾਰੀ, ਤੁਸੀਂ ਆਪੇ ਹੀ ਮਾਰ ਲਈ ਹੋਣੀ ਹੈ। ਲੱਭ ਲਓ, ਕਹਿੰਦੇ ਕਿਸਾਨਾਂ ਨੇ ਆਪਸ 'ਚ ਹੀ ਗੋਲੀ ਮਾਰ ਦਿੱਤੀ ਹੈ। ਜੇ ਕੋਈ ਫਰਕ ਨਹੀਂ ਪੈਂਦਾ ਤੇ ਫਿਰ ਭਾਈ ਨਾ ਚ ਵੋਟਾਂ ਪਾ ਦੇ। ਅੱਜ ਸਮਾਂ ਮੈਂ ਕਿਉਂਕਿ ਜਿਹੜੀ ਗੱਲ ਕੀਤੀ ਹੋਵੇ ਉੱਤੇ ਟਿਕਣਾ ਚਾਹੀਦਾ ਹੈ। ਗੱਲਾਂ ਤਾਂ ਹੋਰ ਬਹੁਤ ਸੀ, ਵੀਹ ਪੁਆਇੰਟ ਲਿਖੇ ਸੀ ਜਿਹੜੇ ਧਾਰਮਿਕ ਲੋਕਾਂ ਕੋਲੋਂ ਅਸੀਂ ਪੁੱਛਣੇ ਸੀ। ਫੈਸਲਾ ਸੰਗਤ ਜੀ ਤੁਹਾਡੇ ਕੋਲ ਹੈ।
ਅਠਾਰਾਂ ਸਾਲ ਤੋਂ ਉੱਪਰ ਦਾ ਹਰ ਇੱਕ ਸਿੱਖ, ਉਹ ਭਾਵੇਂ ਸੌ ਸਾਲ ਪਹਿਲਾਂ canada ਦੀ ਧਰਤੀ ਤੇ ਆਇਆ ਹੋਵੇ ਤੇ ਭਾਵੇਂ ਹੁਣੇ ਹੀ ਏਅਰਪੋਰਟ ਤੋਂ ਉਤਰ ਕੇ ਇੱਥੇ ਆਣ ਕੇ ਤੁਹਾਡੇ 'ਚ ਬੈਠਾ ਹੋਵੇ, ਉਹਦੇ ਕੋਲ ਕਾਨੂੰਨੀ ਰਾਈਟ ਹੈ ਕਿ ਉਹ ਵੋਟ ਪਾ ਸਕਦਾ ਹੈ। ਵੋਟ ਪਾਉਣ ਦਾ ਤਰੀਕਾ, ਐਨੀ ਆਈਡੀ, ਭਾਵੇਂ ਗੁਰਦੁਆਰੇ ਵਾਲਾ ਕਾਰਡ ਲੈ ਆਇਓ, ਭਾਵੇਂ ਪੰਜਾਬ ਵਾਲਾ ਲਾਇਸੈਂਸ ਲੈ ਆਇਓ, ਪਾਸਪੋਰਟ ਲੈ ਆਇਓ, ਰਾਸ਼ਨ ਕਾਰਡ ਲੈ ਆਇਓ, ਭਾਵੇਂ ਇੱਥੇ ਵਾਲਾ ਲਾਇਸੈਂਸ, ਪਾਸਪੋਰਟ ਕੋਈ ਵੀ ਹੋਵੇ, ਇੱਕ ਫੋਟੋ ਆਈਡੀ ਚਾਹੀਦੀ ਹੈ। ਕਿਸੇ ਨੇ ਤੁਹਾਡੀ ਆਈਡੀ ਲੈਣੀ ਨਹੀਂ, ਸਟੋਰ ਨਹੀਂ ਕਰਨੀ। ਤੁਸੀਂ ਦਿਖਾਉਣੀ ਹੈ ਕਿ ਮੇਰੀ ਉਮਰ ਅਠਾਰਾਂ ਸਾਲ ਹੈ, ਮੈਂ ਐਲੀਜੀਬਲ ਹਾਂ ਵੋਟ ਪਾਉਣ ਦੇ ਲਈ। ਉੱਥੇ ਵੀ ਤੁਹਾਡੇ ਕੋਲ ਸਾਡੇ 'ਚ ਦਮ ਹੈ, ਅਸੀਂ ਹੱਕ ਦੇਣਾ ਜਾਣਦੇ। ਉੱਥੇ ਦੋਨੇ ਆਪਸ਼ਨਾਂ ਹੋਣਗੀਆਂ। ਕੀ ਭਾਰਤੀ ਕਬਜ਼ੇ ਵਾਲਾ ਪੰਜਾਬ ਇੱਕ ਆਜ਼ਾਦ ਦੇਸ਼ ਹੋਣਾ ਚਾਹੀਦਾ ਹੈ? ਯੈਸ ਔਰ ਨੋ। ਜੇ ਤੁਹਾਨੂੰ ਲੱਗੇ ਕਿ ਅਸੀਂ ਉਹਨਾਂ ਦੇ ਨਾਲ ਸੇਫ ਹਾਂ, ਸੁਰੱਖਿਅਤ ਹਾਂ, ਪੰਥ ਨੂੰ ਕੋਈ ਲੋੜ ਨਹੀਂ ਹੈ, ਸਾਡਾ ਕਿਸਾਨ ਨਹੀਂ ਮਰਦਾ ਪਿਆ, ਬੇਅਦਬੀਆਂ ਦਾ ਕੋਈ ਫਰਕ ਨਹੀਂ ਪੈਂਦਾ, ਨੌਜਵਾਨ ਨਸ਼ੇ ਦੇ ਨਾਲ ਨਹੀਂ ਮਰਦਾ, ਤੇ ਨਾਚ ਜੀ ਸਦਕੇ ਪਾ ਦਿਓ ਵੋਟਾਂ। ਪਰ ਜੇ ਪੰਥ ਦੀ ਖਾਤਰ, ਆਉਣ ਵਾਲੀ ਪੀੜ੍ਹੀਆਂ ਦੀ ਖਾਤਰ, ਆਪਣੇ ਭਵਿੱਖ ਦੀ ਖਾਤਰ ਫੈਸਲਾ ਲੈਣਾ ਹੈ ਤੇ ਯੈਸ ਦੇ ਵਿੱਚ ਵੋਟਾਂ ਪੈਣੀਆਂ ਨੇ। canada ਦੀ ਸਰਕਾਰ ਨੇ ਤੁਹਾਨੂੰ ਬਿਲਡਿੰਗ ਦਿੱਤੀ ਹੈ, ਟਾਊਨ ਹਾਲ, ਜਿੱਥੇ ਵੋਟਾਂ ਪੈਣੀਆਂ ਨੇ। ਆਓ, ਇਹ ਮੌਕਾ ਦੂਸਰੀ ਵਾਰ ਕੈਲਗਰੀ ਦੀ ਸੰਗਤ ਨੂੰ ਨਹੀਂ ਮਿਲਣਾ, ਅੱਜ ਫੈਸਲਾ ਕਰਨਾ ਪੈਣਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।